ਲਓ ਜੀ, ਹੋਰ ਸਾਰੇ ਠੀਕ ਹੋਵੋਗੇ ਜੀ। ਅੱਜ ਲਾਉਂਦੇ ਸੀ ਜੀ ਆਲੂਆਂ ਨੂੰ ਦੂਜਾ ਪਾਣੀ। ਤਰੀਕ ਹੋ ਗਈ ਜੀ ਅੱਜ ਅੱਠ ਗਿਆਰਾਂ ਦੋ ਹਜ਼ਾਰ ਪੱਚੀ। ਦੂਜਾ ਪਾਣੀ ਸਟਾਰਟ ਕਰਿਆ ਜੀ ਆਲੂਆਂ ਨੂੰ। ਸੂਹ ਖੇਤੀ ਵੈਰਾਈਟੀ ਹੈ। ਤੇਈ ਦਿਨ ਦੇ ਲਗਭਗ ਹੋ ਗਏ ਜੀ ਇਹ। ਦੇਖ ਸਕਦੇ ਹੋ, ਦੂਜਾ ਪਾਣੀ ਲਾਉਣ ਲੱਗੇ ਜੀ ਅੱਜ। ਤੇਈ ਦਿਨ ਦੇ ਹੋ ਗਏ ਜੀ, ਸੂਹ ਖੇਤੀ ਵੈਰਾਈਟੀ ਹੈ। ਦੂਜਾ ਪਾਣੀ ਸਟਾਰਟ ਕਰਿਆ ਜੀ ਅੱਜ। ਤਿੰਨ ਬੈਗ ਡੀ ਏ ਪੀ ਪਾਇਆ ਜੀ, ਕੇ ਮੈਗ ਪਾਇਆ, ਦੋ ਗੱਟੇ ਪਟਾਸ ਪਾਇਆ ਜੀ ਥੱਲੇ। ਸੂਹ ਖੇਤੀ ਵੈਰਾਈਟੀ ਹੈ ਜੀ। ਦੂਜਾ ਪਾਣੀ ਲਾਉਣ ਲੱਗੇ ਜੀ ਅੱਜ। ਦੇਖ ਸਕਦੇ ਹੋ ਤੁਸੀਂ, ਤੇਈ ਦਿਨ ਦੇ ਹੋ ਗਏ ਜੀ। ਦੂਜਾ ਪਾਣੀ ਸਟਾਰਟ ਹੈ ਜੀ ਅੱਜ। ਧੰਨਵਾਦ ਜੀ।